ਜੋੜ ਕੇ ਮੇਰੀ ਬੇਨਤੀ, ਮੈਂ ਇਕੱਲੀ ਸੀਗੀ, 10 ਵਜੇ ਦਾ ਟਾਈਮ ਸੀ। ਇੱਥੇ ਓਪਰੇ ਪਿੰਡ ਦੇ ਬੰਦਿਆਂ ਨੂੰ ਲਿਆ ਕੇ ਮੇਰੀ ਇੱਜ਼ਤ ਖਰਾਬ ਕਰਨਾ ਚਾਹੁੰਦੇ ਸੀ। ਫਿਰ ਮੈਂ ਰੌਲਾ ਰੂਲਾ ਪਾਇਆ, ਇੱਥੇ ਬੰਦੇ ਇਕੱਠੇ ਹੋਏ। ਫਿਰ ਇੱਥੇ ਸਾਰਾ ਸਾਡੇ ਖਲਾਰਾ ਰੈਂਪ ਢਾਤਾ, ਸਾਰਾ ਇੱਥੇ ਖਲਾਰਾ ਪਾ ਕੇ ਮੇਰਾ ਬੱਚਾ 15 ਸਾਲ ਦਾ ਹੈਂਡੀਕੈਪਟ, ਉਹਨੂੰ ਵੀ ਕੁੱਟ ਮਾਰ ਕੀਤੀ, ਮੇਰੇ ਵੀ ਕੁੱਟ ਮਾਰ ਕੀਤੀ ਉਹਨਾਂ ਦੇ ਨਾਲ।
ਤੇ ਬਜ਼ੁਰਗ?
ਬਜ਼ੁਰਗ ਆ, ਉਹਨਾਂ ਦੇ ਵੀ ਧੱਕਾ ਮਾਰ ਕੇ ਉਹਨਾਂ ਨੂੰ ਵੀ ਸਿੱਟਤਾ।
ਹੋਰ ਜੀ?
ਸਾਡੇ ਨਾਲ ਝਗੜਾ ਸੀਗਾ ਉਹਨਾਂ ਨੇ ਪਹਿਲਾਂ ਵੀ ਸਾਡੇ ਇੱਥੇ ਮੇਰੇ ਲੱਫੜ ਮਾਰਿਆ, ਉਦਣ ਵੀ ਅਸੀਂ ਚੁੱਪ ਕਰ ਗਏ ਵੀ।
ਇਹ ਜਿਹੜਾ ਧੱਕਾ ਹੋਇਆ, ਧੱਕੇ ਨਾਲ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਤਾਂ ਬਹੁਤ ਰੋਕੇ ਸੀਗੇ, ਹੈ ਲਾਂਭਦੇ ਸੀ ਮੁੰਡੇ ਚਾਰ ਕੁ ਜਣੇ। ਮੈਂ ਉਹਨਾਂ ਨੂੰ ਕਹਿੰਦੀ ਸੀ ਬੁੱਢੀਆਂ ਨਾਲ ਪੰਗਾ ਨਾ ਲਓ, ਵੀ ਤੁਸੀਂ ਜਾਓ ਵਗ ਜਾਓ, ਇੱਥੇ ਨਾ ਇੰਨਾ ਝੋਲ ਪਾਓ, ਤੇ ਉਹਨਾਂ ਨੇ ਸਾਡੀ ਇੱਕ ਨਹੀਂ ਮੰਨੀ ਗੀ ਤੇ ਉਹ ਇਹਨਾਂ ਨੂੰ ਕੁੱਟਮਾਰ ਵੀ ਕਰਕੇ ਗਏ ਆ ਤੇ ਰੈਂਪ ਵੀ ਢਾਹ ਕੇ ਗਏ।
ਇਹ ਬੰਦਾ ਘਰੇ ਸੀ ਉਹਨਾਂ ਦਾ ਜੀ?
ਨਹੀਂ, ਘਰੇ ਹੈ ਨਹੀਂ ਸੀਗਾ, ਉਹ ਆਪ ਹੈ ਨਹੀਂ ਸੀਗਾ ਤੇ ਇਕੱਲੀਆਂ ਬੁੜੀਆਂ ਸੀ ਤੇ ਬਜ਼ੁਰਗ ਸੀ, ਇੱਕ ਮੁੰਡਾ ਸੀਗਾ ਉਹਦਾ ਘਰ।